ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਢਿੱਲਵਾਂ ਕਲਾਂ ਦੇ ਵਿੱਚ। ਢਿੱਲਵਾਂ ਕਲਾਂ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਗਿਆ ਇਹ। ਤੇ ਕੋਟਕਪੂਰੇ ਤੋਂ ਜਦੋਂ ਆਪਾਂ ਬਾਹਰੇ ਬਾਹਰ ਨਿਕਲਦੇ ਆ, ਕੋਟਕਪੂਰੇ ਤੋਂ ਜਿਹੜੀ ਫਿਰਨੀ ਪੈ ਕੇ ਹਾਈਵੇ ਚੜ੍ਹਦੇ ਆ ਮਿੱਤਰੋ, ਉਹ ਸੜਕ ਦੇ ਉੱਤੇ ਵੀ ਢਿੱਲਵਾਂ ਕਲਾਂ ਪਿੰਡ ਆ ਜਾਂਦਾ। ਜੇ ਤੁਸੀਂ ਵੱਡੇ ਹਾਈਵੇ ਸਣੀ ਆਉਣਾ ਚਾਹੁੰਦੇ ਆ ਤਾਂ ਫਿਰ ਕੋਟਕਪੂਰੇ ਵਾਲਾ ਪੁਲ ਉਤਰਦੇ ਆ ਸਾਰ ਪਹਿਲਾ ਕੱਟ ਆਉਂਦਾ ਵਾ ਜਿਹੜਾ ਮਿੱਤਰੋ, ਉਹ ਸਿੱਧਾ ਸੜਕ ਆ ਜਿਹੜੀ ਢਿੱਲਵਾਂ ਕਲਾਂ ਪਿੰਡ ਦੇ ਵਿੱਚ ਆਉਂਦੀ ਤੇ ਇੱਕ ਪਾਸੇ ਪੰਜ ਗਰਾਈ ਵਾਲੀ ਸਾਈਡ ਤੋਂ ਸੜਕ ਨਿਕਲ ਜਾਂਦੀ ਚਿੱਟੀ ਪੱਟੀ ਵਾਲੀ ਮਿੱਤਰੋ। ਢਿੱਲਵਾਂ ਕਲਾਂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਤੁਹਾਨੂੰ ਇੱਕ ਟੌਪ ਕਲਾਸ ਪੰਜਾਬ ਵਾਲੀ ਜਰਸੀ ਗਾਂ ਵਿਖਾਉਣੀ ਆ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਕਿੰਨੇ ਦਿਨ ਲੈਂਦੀ ਆ, ਕੀ ਮੁੱਲ ਆ, ਸਾਰੀ ਜਾਣਕਾਰੀ ਲੈ ਦਿੰਦਾ ਬਾਈ ਹੁਣਿਆਂ ਤੋਂ। ਜਿਹੜੇ ਭਰਾ ਨੂੰ ਜੱਚੂਗੀ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਆਓ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਗਿੱਲ ਸਾਹਿਬ, ਤੁਸੀਂ ਸੁਣਾਓ?
ਸਿਹਤਾਂ, ਘਰ ਪਰਿਵਾਰ ਜੀ ਠੀਕ ਹੈ?
ਵਧੀਆ ਸਾਰੇ। ਪਹਿਲਾਂ ਤਾਂ ਤੁਹਾਡਾ ਧੰਨਵਾਦ ਬਾਈ ਜੀ ਇੱਥੇ ਪਹੁੰਚਣ ਤੇ।
ਤੁਹਾਡਾ ਬਾਈ ਬਹੁਤ ਬਹੁਤ ਧੰਨਵਾਦ। ਦੂਜੀ ਵੀਡੀਓ ਹੋ ਗਈ ਬਾਈ ਆਪਣੀ, ਹਨਾ?
ਹਾਂ, ਦੂਜੀ ਵੀਡੀਓ ਹੋ ਗਈ ਬਾਈ।
ਠੀਕ ਆ। ਪਹਿਲਾਂ ਵੀ ਜਰਸੀ ਉਹਦੀ ਬਣਾਈ ਸੀ।
ਹਾਂ, ਉਹਦੀ ਬਣੀ।
ਠੀਕ ਆ। ਅੱਛਾ ਬਾਈ, ਇਹ ਗਾਂ ਦਾ ਕਿੰਨੇ ਦਿਨ ਪਏ ਆ ਹਜੇ ਸੂਣ ਦੇ ਵਿੱਚ?
ਇਹ ਦੋ ਅਸੂ ਨੂੰ ਦਿਨ ਪੂਰੇ ਆ ਇਹਦੇ।
ਦੋ ਅੱਸੂ ਨੂੰ ਦਿਨ ਪੂਰੇ, ਕਹਿੰਦਾ ਮੈਂ ਵੀ 8-10 ਦਿਨ ਲੈ ਜਾਊਗੀ ਹਜੇ, ਹਨਾ?
ਹਾਂਜੀ ਹਾਂਜੀ, 8 ਦਿਨ ਲੈ।
ਅੱਛਾ ਬਾਈ, ਸੂਆ ਕਿੰਨਵਾਂ ਸੂੰਦੀ ਹੈ ਇਹ?
ਇਹ ਤੀਜਾ ਸੂਆ ਬਾਈ ਜੀ ਇਹ।
ਤੀਜਾ ਸੂਆ।
ਹਾਂਜੀ, ਤੀਜਾ।
ਦੂਜੇ ਸੂਏ ਬਾਈ ਦੁੱਧ ਕਿੰਨਾ ਚੋਲਿਆ ਸੀ ਆਪਾਂ?
ਇਹਨੇ ਪਹਿਲੇ ਸੂਏ ਦਾ 10 ਕਿਲੋ ਦਿੱਤਾ, ਦੂਜੇ 12 13 ਕਰ ਗਈ ਸੀ।
ਠੀਕ ਆ, 12-13 ਕਰ ਗਈ।
ਹਾਂ, ਐਤਕੀਂ ਤੀਜੇ ਸੂਏ ਸੂਣਾ, ਐਤਕੀਂ ਵੇਖੋ।
ਐਤਕੀ 14-15 ਦਾ ਦੇਣਾ ਚਾਹੀਦਾ ਇਹਨੂੰ, ਹਨਾ?
ਹਾਂਜੀ ਹਾਂਜੀ, ਹਾਂ।
ਅੱਛਾ ਬਾਈ, ਇਹਦੇ ਸੀਮਨ ਕਿਹੜੇ ਦੀ ਇਹ ਆਪ ਪਤਾ ਕੁਛ ਇਹਦਾ ਕਿ ਨਹੀਂ?
ਇਹ ਨਹੀਂ ਆਪ ਦਾ ਤਾਂ ਨਹੀਂ ਪਤਾ, ਗਾਂ ਜਿਹੜੇ ਦੇ ਟੀਕਾ ਉਹ ਡੈਨਮਾਰਕ ਦਾ ਵੀ ਆਪਾਂ ਰੱਖੀ ਬੈਠੇ ਆ।
ਤੇ ਕਿਹੜਾ ਸੀਮਨ ਆ ਬਾਈ, ਦੱਸਿਓ ਮੈਨੂੰ ਮਾੜਾ ਜਿਹਾ।
ਆਏ
ਹਾਂ, ਡੈਨਮਾਰਕ ਦਾ ਸੀਮਨ ਪਤਾ ਵਿਖਾ ਦੇ ਬਾਈ। ਆ ਇਹਨਾਂ ਨੂੰ ਉੱਪਰ ਇਹਨੂੰ ਹੈਗਾ ਵਾ ਮਿੱਤਰੋ
ਇਹ ਡੈਨਮਾਰਕ।
ABS ਦੇ ਨੈਵਰ ਮੈਰ ਦਾ PKS ਦੀ ਲੱਗਿਆ ਹੋਇਆ ਇਹਨੂੰ ਮਿੱਤਰੋ, JY ਦਾ। ਮੰਨ ਲਾ ਬਹੁਤ ਵਧੀਆ ਸੀਮਨ ਆ ਇਹ। ਜੇ ਮੰਨ ਲਾ ਜਿਹੜੇ ਉਹਨਾਂ ਦੇ ਸੀਮਨ ਆ ਸਾਰੇ ਟੌਪ ਕਲਾਸ ਆ, ਜਿਵੇਂ ਜੈਕ ਆ ਗਿਆ ਉਹਨਾਂ ਦਾ ਬੁੱਲ, ਹੋਰ ਮੰਨ ਲਾ ਵੀ ਇਹ ਜੈਕ ਵਾਲਿਆਂ ਦੇ ਵਿੱਚੋਂ ਹੀ ਆ ਹੈ ਵਿੱਚ, ਪਰ ਇੰਨਾ ਪ੍ਰੋਪਰ ਨਹੀਂ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ।
ਹਾਂਜੀ ਹਾਂਜੀ, ਉਹ ਠੰਡੀ ਸੀਲ ਬਹੁਤ ਆ ਬਾਈ ਇਹ, ਐ ਕੁਛ ਨਹੀਂ ਇਹਦੀ ਐ।
ਠੀਕ ਆ ਬਾਈ, ਠੰਡੀ ਆ ਹਨਾ? ਅੱਛਾ ਬਾਈ, ਲੇਵਾ ਲੂਵਾ ਤਾਂ ਫਿਰ ਪੂਰਾ ਤਿਆਰ ਕਰ ਲੈਂਦੀ ਹੋਣੀ।
ਹਾਂ, ਐ ਬਹੁਤ ਵਧੀਆ। ਹਾਂ, ਬਹੁਤ ਵਧੀਆ ਬਣਾ ਲੈਂਦੀ, ਢਿੱਲਾਂ ਢੁੱਲਾਂ ਪੂਰੀਆਂ ਪਈਆਂ ਬਾਈ, ਗੱਲ ਇਹ ਜਾਵੇ ਆ ਥਣ ਥੁਣ ਬਹੁਤ ਸੋਹਣੇ ਕਰ ਲੈਂਦੀ ਐ।
ਠੀਕ, ਹਾਂ, ਹਜੇ ਤਾਂ ਵਾਲ ਢਿੱਲਾ ਬਹੁਤ ਪਈਆਂ।
ਐ ਭਲਾ ਨਾ, ਹਾਂ, ਨਿਆਣਾ ਪਾਓ ਜਾਂ ਨਾ ਪਾਓ ਮੌਜ ਨਾਲ।
ਹਾਂ, ਮੰਨ ਲਾ ਜੈਲੀ ਵੀ ਆ ਹਨਾ? ਅੱਛਾ, ਦੂਜੀ ਗੱਲ ਦੁੱਧ ਫੈਂਟ ਵਾਲਾ ਹੋਊਗਾ ਇਹਦਾ।
ਹਾਂ, ਫੈਂਟ ਬਹੁਤ ਸੋਹਣੀ ਆਉਂਦੀ ਇਹਦੀ।
ਹਾਂ, ਮੰਨ ਲਾ ਇਹ ਨਾ ਜਿਹੜੀਆਂ ਪੰਜਾਬ ਵਾਲੀਆਂ ਜਰਸੀਆਂ ਦੁੱਧ ਤਾਂ ਇੰਨਾ ਵੀ ਹੁੰਦਾ, ਮਤਲਬ ਜਿਵੇਂ ਹੁਣ ਵਧੀ ਜਾਊਗਾ ਫਿਰ 20-25 ਤੇ ਜਾਂਦੀਆਂ, ਉਹੋ ਜਿਹੀ ਕੁਆਲਿਟੀ ਦੁੱਧ ਦੀ ਲੋ ਹੋ ਜਾਂਦੀ ਆ ਬਾਈ।
ਕੰਨ ਕੁੰਨ ਬਹੁਤ ਛੋਟੇ ਆ ਬਾਈ, ਪਿਓਰ ਹੀ। ਹਾਂ ਹਾਂ ਹਾਂ, ਉਵੇਂ ਸੋ।
ਅੱਛਾ ਬਾਈ, ਰੇਟ ਇਹਦਾ ਕੀ ਰਹੂਗਾ ਬਾਈ?
ਰੇਟ ਇਹਦਾ 56,000 ਆ ਬਾਈ।
ਠੀਕ ਹੈ, ਲਾਡ ਪਿਆਰ ਥੋੜਾ ਬਹੁਤਾ ਵਿੱਚੋਂ।
ਹਾਂ, ਮਾਨਤਾਨ ਕਰ ਦਿਆਂਗੇ ਵਿੱਚੋਂ।
ਠੀਕ ਹੈ ਬਾਈ, ਤੋਰ ਤਾਂ ਦਿੱਤੀ, ਇੱਕ ਵਾਰੀ ਹੋਰ ਗੇੜਾ ਕਢਾਈ ਇਹਨੂੰ ਮਾੜਾ ਜਿਹਾ।
ਕਢਾ ਪ੍ਰੀਤ।
ਲੈ ਮਿੱਤਰੋ, ਤੀਜਾ ਸੂਆ ਪ੍ਰੋਪਰ ਸੂੰਦੀ ਹੈ ਕਰਮਾਂ ਵਾਲੀ, ਨਾਮੀ ਸੀਮਨ ਤੋਂ ਗੱਭਣ, ਦਿਨ ਹਜੇ ਇਹਦੇ ਦੋ ਅਸੂ ਨੂੰ ਪੂਰੇ ਹੁੰਦੇ ਆ ਤੇ 8-10 ਦਿਨਾਂ ਦੀ ਕੱਚੀ ਮੰਨ ਕੇ ਇਹਨੂੰ ਸੌਦਾ ਕਰਿਆ ਜੇ। ਆਰਡਰ ਆਰਡਰ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਲਿਆ ਵੀਰੇ। ਫੇਸ ਵੇਖੋ ਇਹਦਾ ਕਿੱਡਾ ਚੰਗਾ ਕਰਮ ਵਾਲੀ ਦਾ, ਐਨ ਗੇਰੂ ਵਾਂਗੂ ਲਾਲ ਰੰਗ ਦੇ ਵਿੱਚ ਪਿਓਰ ਮਿੱਤਰੋ, ਕੁਆਲਿਟੀ ਪੂਰੀ ਜ਼ਬਰਦਸਤ ਆ।
ਫਰੀਦ ਇਧਰੋਂ ਕੇ ਮੂੰਹ ਵਿਖਾ।
ਜਿਹੜੇ ਭਰਾ ਨੂੰ ਜਰਸੀ ਦਾ ਸ਼ੌਂਕ ਆ, ਜਰਸੀ ਰੱਖਣੀ ਚਾਹੁੰਦਾ, ਤਾਂ ਫਿਰ ਮੇਰੇ ਹਿਸਾਬ ਦੇ ਨਾਲ ਇਹ ਤੋਂ ਚੰਗੀ ਗਾਂ ਇਹ ਭਾਅ ਦੇ ਵਿੱਚ ਛੇਤੀ ਨਹੀਂ ਮੱਥੇ ਲੱਗਣੀ। ਰੇਟ ਵੀ ਠੀਕ ਆ, ਗਾਂ ਵੀ ਚੰਗੀ ਆ, ਕੁਆਲਿਟੀ ਵੀ ਗਾਂ ਦੇ ਵਿੱਚ ਪੂਰੀ ਜ਼ਬਰਦਸਤ ਆ, ਥਣ ਦਾ ਸਾਈਜ਼ ਵੀ ਚੰਗਾ। ਅੱਛਾ ਬਈ, ਥਣ ਮਗਰਲਾ ਪੂਰਾ ਵਧੀਆ ਕੱਢ ਜਾਂਦੀ, ਓਕੇ।
ਪੂਰੇ ਸੋਹਣੇ ਕਰਦੀ ਬਈ। ਹਾਂ ਹਾਂ, ਇਹਦਾ ਕੱਚੀ ਆ।
ਹਾਂ, ਮਤਲਬ ਹਜੇ ਤਾਂ ਕੱਚੀ ਆ ਹਨਾ, ਐ ਨਖੇਰਾ ਨਖੂਰਾ ਨਖੇਰ ਜੂਗੀ ਬਾਈ।
ਹਾਂ ਵਧੀਆ, ਉਹ ਵੀ ਥਣ ਤੁਹਾਨੂੰ ਭੂਰ ਭਾਰ ਕੋਈ ਨਹੀਂ, ਵਧੀਆ।
ਠੀਕ ਆ ਬਾਈ, ਨੰਬਰ ਸਾਂਝਾ ਕਰਿਓ ਬਾਈ ਇੱਕ ਵਾਰੀ ਆਪਣਾ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
94636 ਜੀ 20423, 94636 20423।
ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਜਰਸੀ ਗਾਂ ਪਸੰਦ ਆ ਸੰਪਰਕ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ।